दिया। इस स्थान के महत्व को समझते हुए दुश्मन की सेना ने वापस हमला किया, मगर भारी नुकसान और जानें गंवा देने के बाद उन्हें मुंह की खानी पड़ी थी। वे वापस लौट गए। इस वीरता, हिम्मत और चट्टानी इरादे की गाथा का देश ने अभिनंदन किया। बटालियन को कई मेडल और सम्मान प्रदान हुए। इस नई बटालियन ने देश की भावी पीढ़ियों को प्रेरणा दी कि वे दुश्मन के साथ पहली लड़ाई जमालपुर में शुरू हुई, जहां जमुना नदी पार करने के बटालियन के नए नए तरीकों से दुश्मन दंग रह गया, जिसने कुछ देर की लड़ाई के बाद ही आत्मसमर्पण कर दिया। इससे ढाका जाने का उत्तरी रास्ता खुल गया। जिस ब्रिगेड के अंतर्गत कालीधार रेजिमेंट ने लड़ाई की थी, उसने सभी साधनों का इस्तेमाल किया ताकि वो अपने अस्त्र शस्त्र ले जा सके। साथ ही दुश्मन के छिपे हुए वारों पर भी डटकर मुकाबला करने में इसने अपने को पूरी तरह से झोंक दिया। इसके लिए इसकी जमकर तारीफ की गई। प्रमुख अभियानों में इस बटालियन की कार्यवाही अभूतपूर्व और प्रशंसनीय रही है। लगन के साथ की गई साहसिक सेवा ने इसको पुरस्कृत भी किया है। कालीधार बटालियन को संयुक्त राष्ट्र के शांति अभियानों में भी लगाया गया है। कांगो गणतंत्र में संयुक्त राष्ट्र की शांति सेना में इसे शामिल किया गया ताकि ये वहां शांति और सुरक्षा में अपना महत्वपूर्ण योगदान दे सके।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਜੋਸ਼, ਜਜ਼ਬਾ ਅਤੇ ਜਨੂਨ ਦੇ ਤਹਿਤ ਕਾਲੀਧਾਰ ਟੀਮ ਅੱਜ ਪਹੁੰਚੀ ਹੈ ਹਵਲਦਾਰ ਦਲਬੀਰ ਸਿੰਘ, ਛੇ ਸਿਖਲਾਈ, ਕਾਲੀਧਾਰ ਪਲਟਨ, ਪਿੰਡ ਤਲਵੰਡੀ ਦਸੌਂਧਾ ਸਿੰਘ, ਉਹਨਾਂ ਦੇ ਕੋਲ।
ਉਹ
ਤੋ ਇਹਨਾਂ ਨੂੰ ਮਾਣ ਪ੍ਰਾਪਤ ਹੈ ਕਿ ਉੱਨੀ ਸੌ ਇਕਹੱਤਰ ਤੇ ਉੱਨੀ ਸੌ ਪੈਂਹਠ ਦੀ ਜੰਗ ਇਹਨਾਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ, ਤੇ ਅਸੀਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੜਾਈ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ ਤੇ ਲੜਾਈ ਦੇ ਵਿੱਚ ਇੱਕ ਸੈਨਿਕ ਦੀ ਕੀ ਕੀ ਭੂਮਿਕਾ ਹੁੰਦੀ ਹੈ। ਤੇ ਨਾਲ ਹੀ ਇਹਨਾਂ ਦੇ ਹੌਲਦਾਰ ਸੰਤੋਖ ਸਿੰਘ, ਜੋ ਕਿ ਛੇ ਸਿਖਲਾਈ ਕਾਲੀਧਾਰ ਬਟਾਲੀਅਨ ਦੇ ਹੀ ਵੀਰ ਯੋਧੇ ਹਨ, ਤੇ ਦੋਨੇ ਇਕੱਠੇ ਹੀ ਭਰਤੀ ਹੋਏ ਹਨ ਤੇ ਉਹਨਾਂ ਨੇ ਵੀ ਛੇ ਸਿਖਲਾਈ ਕਾਲੀਧਾਰ ਬਟਾਲੀਅਨ ਦੇ ਨੁਮਾਇੰਦੇ ਬਣ ਕੇ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਲੜੀ ਹੈ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਮੈਂ ਹੌਲਦਾਰ ਦਲਬੀਰ ਸਿੰਘ, ਪਿੰਡ ਤਲਵੰਡੀ ਦਸੌਂਧਾ ਸਿੰਘ। ਮੈਂ ਉੱਨੀ ਸੌ ਦਸ ਛੇ ਉੱਨੀ ਸੌ ਤਰੇਹਠ ਨੂੰ ਮੈਂ ਭਰਤੀ ਹੋਇਆ ਅਤੇ ਭਰਤੀ ਹੋ ਕੇ ਮੈਂ ਮੇਰਠ ਚਲਾ ਗਿਆ। ਮੇਰਠ ਫਿਰ ਉੱਥੇ ਟ੍ਰੇਨਿੰਗ ਸਾਡੀ ਚੱਲੀ ਇੱਕ ਸਾਲ। ਇੱਕ ਸਾਲ ਤੋਂ ਫਿਰ ਮੈਂ ਛੇ ਸਿਖਲਾਈ ਦੇ ਵਿੱਚ ਮੇਰੀ ਪੋਸਟਿੰਗ ਹੋ ਗਈ। ਮੈਂ ਛੇ ਸਿਖਲਾਈ 'ਚ ਆ ਗਿਆ। ਛੇ ਸਿਖਲਾਈ ਦੇ ਵਿੱਚ ਉੱਨੀ ਸੌ ਚੌਂਹਠ ਦੇ ਵਿੱਚ ਫਿਰ ਸਾਡੀ ਪਲਟਨ ਜੰਮੂ ਚਲੇ ਗਈ। ਜੰਮੂ ਦੇ ਦਸ ਵੀਹ ਕਿਲੋਮੀਟਰ ਅੱਗੇ ਮਾਲਪੁਰ ਸੀਗਾ, ਮਾਲਪੁਰ ਆ ਗਏ। ਮਾਲਪੁਰ ਤੋਂ ਫਿਰ ਮੁੜ ਕੇ ਇੱਕ ਸਾਲ ਬਾਅਦ ਸੰਭ ਜੌੜੀਆਂ ਚਲੇ ਗਏ। ਸੰਭ ਜੌੜੀਆਂ ਦੇ ਵਿੱਚ ਫਿਰ ਲੜਾਈ ਸਾਡੀ ਸ਼ੁਰੂ ਹੋ ਗਈ ਪਾਕਿਸਤਾਨ ਦੇ ਨਾਲ। ਫਿਰ ਉੱਥੋਂ ਲੜਦੇ ਲੜਦੇ ਸਾਨੂੰ ਟਾਸਕ ਮਿਲ ਗਿਆ ਸੁੰਦਰਮਣੀ। ਫਿਰ ਸੁੰਦਰਮਣੀ ਅਸੀਂ ਕਾਲੀ ਧਾਰ ਪਹਾੜੀ ਦਾ ਸਾਨੂੰ ਟਾਸਕ ਮਿਲ ਗਿਆ। ਫਿਰ ਅਸੀਂ ਕਾਲੀ ਧਾਰ ਪਹਾੜੀ ਲਈ, ਕਾਲੀ ਧਾਰ ਪਹਾੜੀ ਲੈ ਗਏ। ਫਿਰ ਦੁਬਾਰਾ ਫਿਰ ਮੁੜ ਕੇ ਅਸੀਂ ਸੁੰਦਰਮਣੀ ਆ ਗਏ। ਸੁੰਦਰਮਣੀ ਤੋਂ ਫਿਰ ਸਾਡਾ ਲੇਹ ਨੂੰ ਆਰਡਰ ਹੋ ਗਿਆ। ਫਿਰ ਅਸੀਂ ਲੇਹ ਚਲੇ ਗਏ। ਲੇਹ ਤੋਂ ਬਾਅਦ ਇੱਕ ਸਾਲ ਰਹੇ, ਉੱਥੋਂ ਫਿਰ ਅਸੀਂ ਵਾਪਸ ਜੇ ਐਂਡ ਕੇ ਜੰਮੂ ਫਿਰ ਆ ਗਏ। ਜੰਮੂ ਮੀਰਾ ਸਾਹਿਬ ਰਹੇ ਤਿੰਨ ਸਾਲ। ਤਿੰਨ ਸਾਲ ਰਹਿ ਕੇ ਫਿਰ ਮੁੜ ਕੇ ਉੱਨੀ ਸੌ ਉਣਹੱਤਰ ਦੇ ਵਿੱਚ ਅਸੀਂ ਫਿਰ ਚਲੇ ਗਏ ਬੰਗਾਲ 'ਚ ਫਾਂਸੀ ਮਾਰਾ। ਫਾਂਸੀ ਮਾਰਾ ਇੱਕ ਸਾਲ ਰਹੇ। ਉਦੋਂ ਬਾਅਦ ਫਿਰ ਸੱਤਰ ਦੇ ਵਿੱਚ ਚਲੇ ਗਏ ਅਸੀਂ ਨਾਗਾਲੈਂਡ। ਨਾਗਾਲੈਂਡ ਫਿਰ ਰਹੇ ਅਸੀਂ ਤਿੰਨ ਸਾਢੇ ਤਿੰਨ ਸਾਲ। ਉਹਦੇ ਵਿੱਚ ਹੀ ਸਾਨੂੰ ਉੱਨੀ ਸੌ ਇਕਹੱਤਰ ਦੀ ਲੜਾਈ ਦਾ ਟਾਸਕ ਮਿਲ ਗਿਆ। ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਅਸੀਂ ਬੰਗਲਾਦੇਸ਼ ਲੜਦੇ ਲੜਦੇ ਢਾਕਾ ਪਹੁੰਚ ਗਏ। ਢਾਕਾ ਉੱਥੇ ਪਾਕਿਸਤਾਨ ਦਾ ਤਰਿਆਨਵੇਂ ਹਜ਼ਾਰ ਫੌਜੀ ਅਸੀਂ ਕੈਦੀ ਕੀਤਾ। ਤਰਿਆਨਵੇਂ ਹਜ਼ਾਰ ਫੌਜੀ ਕੈਦੀ ਕਰਕੇ ਫਿਰ ਸਾਡੀ ਬਟਾਲੀਅਨ ਨੂੰ ਏਅਰ ਅੱਡੇ 'ਤੇ ਡਿਊਟੀ ਲਾ ਤੀ। ਏਅਰ ਅੱਡੇ 'ਤੇ ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਤਰਿਆਨਵੇਂ ਦਾ ਤਰਿਆਨਵੇਂ ਹਿੰਦੁਸਤਾਨ ਨਹੀਂ ਜਾਂਦਾ, ਉਨਾ ਚਿਰ ਤੁਸੀਂ ਇੱਥੇ ਇਹਦੀ ਡਿਊਟੀ ਮਤਲਬ ਕਰੋਗੇ। ਪੂਰੇ ਦੇ ਪੂਰੇ ਤਰਿਆਨਵੇਂ ਹਜ਼ਾਰ ਫਿਰ ਹਿੰਦੁਸਤਾਨ ਆਇਆ ਅਤੇ ਦੋ ਢਾਈ ਮਹੀਨੇ ਫਿਰ ਬਾਅਦ ਅਸੀਂ ਗੁਹਾਟੀ ਆਏ। ਗੁਹਾਟੀ ਤੋਂ ਫਿਰ ਸਾਨੂੰ ਟਾਸਕ ਮਿਲ ਗਿਆ ਕਲਕੱਤੇ। ਕਲਕੱਤੇ ਇਲੈਕਸ਼ਨ ਡਿਊਟੀ 'ਤੇ ਗਏ, ਉੱਥੇ ਅਸੀਂ ਪੰਜ ਚਾਰ ਮਹੀਨੇ ਰਹੇ। ਉਦੋਂ ਬਾਅਦ ਫਿਰ ਸਾਨੂੰ ਮਤਲਬ ਟਾਸਕ ਮਿਲ ਗਿਆ ਬੰਮਡੀਲਾ। ਬੰਮਡੀਲਾ ਤੋਂ ਅੱਗੇ ਸੈਪਰ ਕੈਂਪ ਸੀ, ਸੈਪਰ ਕੈਂਪ ਰਹੇ ਅਸੀਂ। ਸੈਪਰ ਕੈਂਪ ਤੋਂ ਫਿਰ ਦੁਬਾਰਾ ਸਾਨੂੰ ਟਾਸਕ ਮਿਲ ਗਿਆ ਵੀ ਤੁਸੀਂ ਨਾਗਾਲੈਂਡ ਜਾਣਾ। ਫਿਰ ਅਸੀਂ ਨਾਗਾਲੈਂਡ ਰਹੇ। ਨਾਗਾਲੈਂਡ ਫਿਰ ਅਸੀਂ ਉੱਨੀ ਸੌ ਚੁਹੱਤਰ ਦੇ ਵਿੱਚ ਫਿਰੋਜ਼ਪੁਰ ਆ ਗਏ। ਫਿਰੋਜ਼ਪੁਰ ਤਿੰਨ ਸਾਲ ਅਸੀਂ ਰਹੇ। ਫਿਰ ਸਤੱਤਰ ਦੇ ਵਿੱਚ ਦਸਵੇਂ ਮਹੀਨੇ 'ਚ ਅਸੀਂ ਮਤਲਬ ਫਿਰ ਜੇ ਐਂਡ ਕੇ ਸ਼੍ਰੀਨਗਰ, ਸ਼੍ਰੀਨਗਰ ਤੋਂ ਅੱਗੇ ਊੜੀ ਸੈਕਟਰ 'ਚ ਚਲੇ ਗਏ। ਊੜੀ ਸੈਕਟਰ 'ਤੇ ਫਿਰ ਅਸੀਂ ਤਿੰਨ ਸਾਲ ਰਹੇ। ਫਿਰ ਅਸੀਂ ਉੱਨੀ ਸੌ ਅੱਸੀ ਦੇ ਵਿੱਚ ਅਸੀਂ ਫਿਰ ਬੀਨਾਗੁੜੀ ਚਲੇ ਗਏ। ਬੀਨਾਗੁੜੀ ਤੋਂ ਫਿਰ ਮਤਲਬ ਆ ਵੀ ਮੇਰੀ ਪੈਨਸ਼ਨ ਦਾ ਆਰਡਰ ਆ ਗਿਆ, ਮੈਂ ਫਿਰ ਪੈਨਸ਼ਨ ਆ ਗਿਆ।
ਹਾਂਜੀ।
ਅੱਛਾ ਜੀ, ਜਦੋਂ ਅਖਨੂਰ ਤੋਂ ਛੇ ਸਕਲਾਈ ਕਾਲੀਧਾਰ ਬਟਾਲੀਅਨ ਉਹ ਸੁੰਦਰਮਨੀ ਗਈ, ਤੇ ਸੁੰਦਰਮਨੀ ਜਿਹੜੀ ਕਾਲੀਧਾਰ ਪਹਾੜੀ ਸੀ ਉਹਦੇ ਉੱਤੇ ਜਿਹੜੇ ਪਾਕਿਸਤਾਨ ਦੇ ਸੈਨਿਕ ਸੀ ਤਿੰਨ ਸੌ ਵੀਹ ਦੇ ਕਰੀਬ, ਜਿਹੜੇ ਦੱਸੇ ਜਾਂਦੇ ਆ ਕਿ ਤਿੰਨ ਸੌ ਵੀਹ ਦੇ ਕਰੀਬ ਸੀ, ਤਾਂ ਜਦੋਂ ਛੇ ਸਕਲਾਈ ਨੇ ਉਹਨਾਂ ਤਿੰਨ ਸੌ ਵੀਹ ਜਿਹੜੇ ਉੱਥੇ ਡਿਫੈਂਸ ਲੈ ਕੇ ਬੈਠੇ ਸੀ ਪਾਕਿਸਤਾਨ ਦੇ, ਉਹਨਾਂ ਤੋਂ ਛਡਵਾਉਣ ਵਾਸਤੇ ਕਾਲੀਧਾਰ ਬਟਾਲੀਅਨ ਨੇ ਅਟੈਕ ਕੀਤਾ, ਤਾਂ ਉਹਦੇ ਵਿੱਚ ਜਿਹੜੀ ਤੁਹਾਡੀ ਕੀ ਭੂਮਿਕਾ ਸੀ, ਤੁਹਾਡਾ ਕੀ ਰੋਲ ਸੀ ਉਹਦੇ ਵਿੱਚ?
ਸੰਭ ਸੁੰਦਰਮਣੀ ਗਈ। ਹੂੰ। ਆ ਆ ਹੈਗੇ ਸੀ। ਆ ਹੂੰ। ਹੂੰ। ਆ ਸੁੰਦਰਮਣੀ ਨਾ ਅਖਨੂਰ ਬ੍ਰਿਜ ਦੇ ਉੱਤੋਂ ਅਸੀਂ ਪਲਟਨ ਪੂਰੀ ਸੁੰਦਰਮਣੀ ਚਲੇ ਗਏ।
ਹਾਂਜੀ ਹਾਂਜੀ।
ਸੁੰਦਰਮਣੀ ਜਾ ਕੇ ਸਾਨੂੰ ਟਾਸਕ ਮਿਲ ਗਿਆ ਵੀ ਕਾਲੀ ਧਾਰ ਪਹਾੜੀ 'ਤੇ ਅਟੈਕ ਕਰਨਾ ਵਾ। ਉਹਦੇ ਵਿੱਚ ਮਤਲਬ ਵੀ ਸਾਡਾ ਡਰਾਈਵਰੀ ਦਾ ਕੰਮ ਸੀਗਾ।
ਹਾਂ ਥੱਲੇ
ਅਸੀਂ ਮਤਲਬ ਪਲਟਨ ਉੱਤੇ ਅਟੈਕ ਕਰਦੇ ਸੀ ਤੇ ਅਸੀਂ ਚੱਲਦੇ ਰਹਿਣ।
ਥੱਲੇ ਨਹੀਂ ਚੱਲਦਾ ਚੱਲਦਾ।
ਅਸੀਂ ਮਤਲਬ ਫਿਰ ਸਾਨੂੰ ਟਾਸਕ ਮਿਲ ਗਿਆ ਵੀ ਤੁਸੀਂ ਜਿੰਨੇ ਵੀ ਡਰਾਈਵਰ ਜੇ, ਜਿੰਨੇ ਵੀ ਜ਼ਖਮੀ ਹੁੰਦੇ ਆ, ਤੁਸੀਂ ਉੱਥੋਂ ਲੈ ਕੇ ਆਉਣੇ ਆ ਜਿੱਥੋਂ ਤੱਕ ਗੱਡੀ ਜਾਂਦੀ ਆ।
ਹਾਂਜੀ।
ਅਸੀਂ ਉੱਥੋਂ ਤੱਕ ਫਿਰ ਜ਼ਖਮੀ ਲੈ ਕੇ ਆਉਂਦੇ ਰਹੇ ਤੇ ਸੁੰਦਰਮਣੀ ਫਸਟ ਏਡ ਕਰਕੇ ਫਿਰ ਜੰਮੂ ਜਾਂਦੇ ਰਹੇ ਉਹ ਜਿਹੜੇ ਵੀ ਜ਼ਖਮੀ ਸੀ। ਫਿਰ ਦੁਬਾਰਾ ਫਿਰ ਚਲੇ ਜਾਂਦੇ, ਫਿਰ ਲੈ ਆਉਂਦੇ ਹਾਂ।
ਹਾਂਜੀ ਹਾਂਜੀ। ਠੀਕ ਆ।
ਉਦੋਂ ਬਾਅਦ ਫਿਰ ਮੁੜ ਕੇ ਜਦ ਸਾਨੂੰ ਕਹਿੰਦੇ ਵੀ ਨਵੇਂ ਡਰਾਈਵਰ ਜਿਹੜੇ ਆ ਨਾ, ਉਹ ਫਿਰ ਥੱਲਿਓਂ ਉੱਤੇ ਆ ਜਾਓ ਕਾਲੀ ਧਾਰ 'ਤੇ।
ਹਾਂਜੀ।
ਫਿਰ ਅਸੀਂ ਕਾਲੀ ਧਾਰ 'ਤੇ ਚਲੇ ਗਏ। ਫਿਰ ਕਾਲੀ ਧਾਰ 'ਤੇ ਅਸੀਂ ਪੰਦਰਾਂ ਵੀਹ ਦਿਨ ਰਹੇ।
ਹਾਂਜੀ।
ਫਿਰ ਵੀਹਾਂ ਕੁ ਦਿਨਾਂ ਬਾਅਦ ਸਾਨੂੰ ਆਂਦੇ ਵੀ ਜਿਹੜੇ ਡਰਾਈਵਰ ਆ ਥੱਲੇ ਆ ਜਾਣ, ਗੱਡੀਆਂ ਦੀ ਡਿਮਾਂਡ ਆ ਗਈ ਆ ਤੇ ਗੱਡੀਆਂ ਲੈ ਕੇ ਆਉਣੀਆਂ।
ਹਾਂਜੀ।
ਫਿਰ ਅਸੀਂ ਥੱਲੇ ਡਿਊਟੀ ਕਰਦੇ ਰਹੇ ਸੁੰਦਰਮਣੀ। ਸੀਓ ਸਾਹਿਬ ਦੇ ਨਾਲ ਸਿਪਾਹੀ ਬੁੱਧ ਸਿੰਘ ਤੇ ਸਿਪਾਹੀ ਧਰਮ ਸਿੰਘ ਉਹਦੀ ਬਾਡੀਗਾਰਡ ਨਾਲ ਜਾ ਰਹੇ ਸੀ। ਜਦੋਂ ਕਾਲੀ ਧਾਰ ਪਹਾੜੀ 'ਤੇ ਅਟੈਕ ਕੀਤਾ ਸੀ, ਜਦੋਂ ਆਖਰੀ ਅਸੀਂ ਗਏ, ਉੱਥੇ ਦੁਸ਼ਮਣ ਦੇ ਲੋਕੇ ਬੈਠੇ ਸੀ ਮੋਰਚੇ ਦੇ ਵਿੱਚ, ਉਹਨਾਂ ਸੀਓ ਸਾਹਿਬ 'ਤੇ ਹਮਲਾ ਕਰਤਾ। ਉਹਨਾਂ ਨੇ ਮਤਲਬ ਵੀ ਬੁੱਧ ਸਿੰਘ ਨੇ ਆਪਣਾ ਦਾਅ ਕੱਢ ਕੇ ਉਹਦੀ ਧੌਣ 'ਚ ਮਾਰਿਆ ਤੇ ਉਹਨੂੰ ਉੱਥੇ ਗਿਰ ਕਰਤਾ। ਉਦੋਂ ਬਾਅਦ ਫਿਰ ਧਰਮ ਸਿੰਘ ਨੇ ਗਾਂਹ ਅਗਲੇ ਬੰਨੇ ਜਿਹੜਾ ਕੈਪਟਨ ਸਾਹਿਬ ਸੀ ਉਹਦੇ ਉਹਨੇ ਮਾਰ ਕੇ ਉਹਨਾਂ ਨੂੰ ਉੱਥੇ ਹਲਾਕ ਕਰਤਾ ਤੇ ਫਿਰ ਸੀਓ ਸਾਹਿਬ ਆਪਣੇ ਜਿੱਥੇ ਵੀ ਉਹਨਾਂ ਦੀ ਜਗ੍ਹਾ ਸੀ ਉੱਥੇ ਪਹੁੰਚ ਗਏ। ਇਕਹੱਤਰ ਦੇ ਵਿੱਚ ਜਦੋਂ ਲੜਾਈ ਦਾ ਮਤਲਬ ਸੁਣਿਆ, ਸਾਡੀ ਪਲਟਨ ਨਾਗਾਲੈਂਡ ਸੀ। ਨਾਗਾਲੈਂਡ ਤੋਂ ਅਸੀਂ ਗੁਹਾਟੀ ਆ ਗਏ ਬ੍ਰਹਮਪੁੱਤਰ ਦੇ ਉੱਥੇ ਤੇਈ ਨੰਬਰ ਡਿੱਬ ਦੇ ਅੰਡਰ ਅਸੀਂ ਲੜਾਈ ਨੂੰ ਮਤਲਬ ਵੀ ਲੜਦੇ ਲੜਦੇ ਢਾਕਾ ਤੱਕ ਪਹੁੰਚ ਗਏ। ਨਾਲ ਛੇ ਸਕਲਾਈ ਪਹਿਲੀ ਬਟਾਲੀਅਨ ਆ ਜਿਹੜੀ ਛੇ ਸਕਲਾਈ ਮਤਲਬ ਲੜਦੀ ਲੜਦੀ ਢਾਕਾ ਪਹੁੰਚੀ ਸੀ। ਢਾਕਾ ਪਹੁੰਚ ਕੇ ਸਾਨੂੰ ਮਤਲਬ ਵੀ ਆਰਡਰ ਮਿਲ ਗਿਆ, ਤੁਸੀਂ ਇਹ ਅੱਡੇ ਦੇ ਉੱਤੇ ਡਿਊਟੀ ਆ ਤੁਹਾਡੀ। ਸਾਡੀ ਇਹ ਬਟਾਲੀਅਨ ਫਿਰ ਇਹ ਅੱਡੇ 'ਤੇ ਡਿਊਟੀ ਕੀਤੀ। ਉੱਥੇ ਫਿਰ ਸਾਨੂੰ ਜਗਜੀਤ ਸਿੰਘ ਅਰੋੜਾ ਤੇ ਬਾਕੀ ਹੋਰ ਤਰਿਆਨਵੇਂ ਹਜ਼ਾਰ ਜਿਹੜੇ ਫੌਜੀ ਸੀ, ਸਾਡੇ ਬ੍ਰਿਗੇਡ ਨੂੰ ਮਤਲਬ ਆਰਡਰ ਮਿਲ ਗਿਆ ਵੀ ਤੁਸੀਂ ਇਹਨਾਂ ਦੀ ਮਤਲਬ ਉਹਨਾਂ ਨੇ ਪਰੇਡ ਵੀ ਕੀਤੀ ਸੀ। ਉਹਨਾਂ ਨੇ ਉੱਥੇ ਪਰੇਡ ਕੀਤੀ, ਉਹਨਾਂ ਨੂੰ ਸਰੈਂਡਰ ਕੀਤਾ। ਸਰੈਂਡਰ ਕਰਕੇ ਤੇ ਮੁੜ ਕੇ ਬਾਅਦ ਦੇ ਵਿੱਚ ਸਾਡੀ ਪਲਟਨ ਨੂੰ ਮਿਲ ਗਿਆ ਵੀ ਤੁਸੀਂ ਏਅਰ ਅੱਡੇ 'ਤੇ ਡਿਊਟੀ ਕਰੋਗੇ, ਜਿੰਨਾ ਚਿਰ ਤਰਿਆਨਵੇਂ ਦਾ ਤਰਿਆਨਵੇਂ ਹਜ਼ਾਰ ਕੈਦੀ ਵਾਪਸ ਨਹੀਂ ਜਾਂਦਾ ਵੀ ਓਨਾ ਚਿਰ ਤੁਹਾਡੀ ਇੱਥੇ ਡਿਊਟੀ ਰਹੂਗੀ। ਬਾਕੀ ਸਾਡੀ ਜਿਹੜੀ ਪਲਟਨ ਸੀ, ਸਾਡੇ ਬ੍ਰਿਗੇਡ ਸੀ, ਉਹ ਵੀ ਪਹਿਲਾਂ ਆ ਗਿਆ ਸੀਗਾ। ਸਾਡੀ ਤਿੰਨ ਸਾਢੇ ਤਿੰਨ ਮਹੀਨੇ ਪਲਟਨ ਉੱਥੇ ਰਹੀ, ਜਿੰਨਾ ਚਿਰ ਤਰਿਆਨਵੇਂ ਦਾ ਤਰਿਆਨਵੇਂ ਬਾਈ ਏਅਰ ਆਉਂਦੇ ਸੀਗੇ। ਬਾਈ ਏਅਰ ਤਰਿਆਨਵੇਂ ਦਾ ਤਰਿਆਨਵੇਂ ਜਿੰਨਾ ਚਿਰ ਨਹੀਂ ਆਇਆ ਵੀ ਓਨਾ ਚਿਰ ਸਾਡੀ ਬਟਾਲੀਅਨ ਉੱਥੇ ਹੀ ਰਹੀ। ਫਿਰ ਸਾਰੇ ਬਾਕੀ ਆ ਗਏ, ਸਾਡੀ ਬਟਾਲੀਅਨ ਜਿਹੜੀ ਸੀ ਉਹ ਬਾਅਦ ਦੇ ਵਿੱਚ ਆਈ।
ਤੋ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਢਾਕਾ ਦੇ ਵਿੱਚ ਸਭ ਤੋਂ ਪਹਿਲਾ ਕਦਮ ਰੱਖਣ ਵਾਲੀ ਬਟਾਲੀਅਨ ਵੀ ਛੇ ਸਿਖਲਾਈ ਸੀ ਤੇ ਢਾਕਾ ਦੇ ਵਿੱਚੋਂ ਸਭ ਤੋਂ ਬਾਅਦ ਦੇ ਵਿੱਚ ਵਾਪਸ ਆਉਣ ਵਾਲੀ ਬਟਾਲੀਅਨ ਵੀ ਕਾਲੀਧਾਰ ਹੈ। ਸਲੂਟ ਆਈ ਤੁਹਾਡੀ ਜਜ਼ਬਾਤ ਨੂੰ, ਤੁਹਾਡੀ ਯਾਦਾਸ਼ਤ ਨੂੰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂ, ਠੀਕ ਹੈ। ਹੂੰ
ਤੇ ਬਹੁਤ ਹੀ ਵਧੀਆ ਗੱਲਬਾਤ ਚੱਲ ਰਹੀ ਹੈ ਜੀ ਤੇ ਬਹੁਤ ਜੋਸ਼ ਵੀ ਆ ਰਿਹਾ ਤੁਹਾਡੀਆਂ ਗੱਲਾਂ ਸੁਣ ਕੇ, ਬਟਾਲੀਅਨ ਦਾ ਇਤਿਹਾਸ ਸੁਣ ਕੇ।
ਹਾਂਜੀ।
ਤੇ ਅੱਜ ਸਮਾਜ ਦੇ ਵਿੱਚ ਜੇ ਆਪਾਂ ਦੇਖੀਏ ਤੇ ਬੜੀਆਂ ਚੀਜ਼ਾਂ ਜਿਹੜੀਆਂ ਕਿ ਸੁਧਾਰ ਕਰਨ ਵਾਲੀਆਂ, ਤਾਂ ਮੈਂ ਤੁਹਾਡੇ ਜ਼ਰੀਏ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਿਹੜੀ ਸਾਡੀ ਪਬਲਿਕ ਹੈ, ਸਾਡੀ ਜਨਤਾ ਹੈ, ਸਾਡੇ ਜਵਾਨ ਬੱਚੇ ਹੈ, ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹੂੰ ਹੂੰ ਸਾਡਾ ਇਹੋ ਹੀ ਹੈਗਾ ਵੀ ਜਿਹੜੇ ਨੌਜਵਾਨ ਬੱਚੇ ਆ, ਪੜ੍ਹ ਲਿਖ ਕੇ ਠੀਕ ਮਤਲਬ ਆ ਵੀ ਆਪਣੇ ਕਾਮਯਾਬ ਹੋਣ, ਨਸ਼ਿਆਂ ਤੋਂ ਬਚਣ, ਆਪਣੇ ਗੱਲ ਆ ਵੀ ਕਿਤੇ ਨਾ ਕਿਤੇ ਵੀ ਆਪਣੀ ਨੌਕਰੀ ਦੀ ਵੀ ਟਰਾਈ ਮਾਰਦੇ ਰਹਿਣ, ਪੜ੍ਹ ਲਿਖ ਕੇ ਅਤੇ ਆਪਣੇ ਮੁਕਾਮ 'ਤੇ ਪਹੁੰਚਣ ਅਤੇ ਠੀਕ ਠਾਕ ਰਹਿਣ ਅਤੇ ਆਪਣੇ ਦੇਸ਼ ਦਾ ਨਾਮ ਉੱਚਾ ਕਰਨ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਛੇ ਸਿਖਲਾਈ ਕਾਲੀਧਾਰ ਬਟਾਲੀਅਨ ਦਾ ਇਤਿਹਾਸ ਉਹ ਸਾਰਿਆਂ ਦੇ ਨਾਲ ਸਾਂਝਾ ਕੀਤਾ ਤੇ ਤੁਹਾਡੇ ਇਸ ਇਤਿਹਾਸ ਤੋਂ ਨਵੇਂ ਬੱਚੇ, ਸਾਡੇ ਨਵੇਂ ਸੈਨਿਕ ਸਿੱਖਿਆ ਲੈ ਕੇ ਜ਼ਰੂਰ ਪ੍ਰੇਰਿਤ ਹੋਣਗੇ ਤੇ ਦੇਸ਼ ਸੇਵਾ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਣਗੇ। ਤੇ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।